ਸਤਿ ਸ੍ਰੀ ਅਕਾਲ, ਰਾਮ ਸਲਾਮ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪ੍ਰਿੰਸ, Piran khanga punjab vlogs ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਆਏ ਹਾਂ ਦਰਬਾਰ ਬਾਬਾ ਅਬਦੁੱਲਾ ਸ਼ਾਹ ਕਾਦਰੀ, ਦਰਬਾਰ ਬਾਬਾ ਅਲੀ ਅਹਿਮਦ ਸਰਕਾਰ, ਮੰਡਾਲੀ ਸ਼ਰੀਫ, ਜ਼ਿਲ੍ਹਾ ਜਲੰਧਰ ਵਿਖੇ। ਤੇ ਅੱਜ ਅਸੀਂ ਉਰਸ ਦੇ ਪਾਵਨ ਮੌਕੇ ਤੇ ਪਹੁੰਚੇ ਹਾਂ। ਤੇ ਆਓ ਤੁਹਾਨੂੰ ਦਰਬਾਰ ਤੇ ਕਰਾਵਾਂਗੇ ਦਰਸ਼ਨ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਰ- ਮੇਲੇ ਦੀ ਰੌਣਕ। ਆਓ ਜੀ। ਤੇ ਸਾਡੇ ਨਾਲ ਆਏ ਨੇ ਛੋਟੇ ਬਲੌਗਰ ਸਾਡੇ ਆਰੁਜ ਜੀ, ਇਹਨਾਂ ਨਾਲ ਵੀ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ।
ਮੇਰਾ ਹਿਆ ਨਾ ਪਵੇ ਤਾਂ ਬਾਬਾ ਜੀ ਤੁਸੀਂ ਸਲਾਮਤ ਰਹੋ, ਸਾਡੇ ਵਿੱਚ ਸਾਨੂੰ ਤੁਹਾਡਾ ਆਸ਼ੀਰਵਾਦ ਚਾਹੀਦਾ। ਮੈਨੂੰ ਯਾਦ ਹੈ ਜਦੋਂ ਉਹਨਾਂ ਨੇ ਸਰੀਰ ਛੱਡਿਆ, ਜਦੋਂ ਵਫਾਤ ਪਾਈ, ਮੈਂ ਉਹਨਾਂ ਤੇ ਇੱਕ ਰਚਨਾ ਜਿਹੜੀ ਮੈਂ ਗਾਈ ਹੈ, ਉਹ ਯੂਟਿਊਬ ਤੇ ਚੜੀ ਹੋਈ, ਲੋਕਾਂ ਨੇ ਬਹੁਤ ਪਸੰਦ ਕੀਤੀ ਹੈ। ਦਾਤਾ ਜੀ ਦਾ ਆਸ਼ੀਰਵਾਦ ਸੀ, ਸਾਈ ਭਜਨ ਸਾਹਿਬ ਦਾ। ਮੈਂ ਕਲਕੱਤਾ ਤੇ ਮੈਂ ਚਲਦੀ।